Major Mangat ਵੱਲੋਂ ਇੱਕ ਬਹੁਤ ਹੀ ਖੂਬਸੂਰਤ ਪਾਰਕ ਵਿੱਚੋਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਅਤੇ ਅਦਬ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਦੋਸਤੋ, ਆਪਾਂ ਇੱਥੇ ਆਏ ਹੋਏ ਆ ਡਿਟਰੋਇਟ ਦੇ ਕੋਲ ਨਾ ਇਹ ਪਾਰਕ ਹੈ ਤੇ ਆ ਸਾਹਮਣੇ ਤੁਸੀਂ ਇਸ ਦਾ ਨਾਮ ਪੜ੍ਹ ਹੀ ਲਿਆ ਹੋਣਾ ਤੇ ਇਹ Detroit river ਦੇ ਉੱਪਰ ਪੈਂਦਾ ਹੈ। ਤੇ ਇੱਥੇ ਆਪਾਂ ਆਏ ਹਾਂ ਤੇ ਆਹ ਜਿਹੜਾ ਤੁਸੀਂ ਪਿੱਛੇ ਪਾਣੀ ਦੇਖਦੇ ਹੋ ਨਾ, ਵਿਸ਼ਾਲ ਪਾਣੀ, ਇਹ ਡਿਟਰੋਇਟ ਦਰਿਆ ਹੈ। ਇੱਧਰਲੇ ਪਾਸੇ ਜਿੱਧਰ ਮੈਂ ਤੁਰਿਆ ਫਿਰਦਾ ਹਾਂ, ਇੱਧਰਲੇ ਪਾਸੇ ਕੈਨੇਡਾ ਹੈ ਤੇ ਦੂਜੇ ਪਾਸੇ, ਦਰਿਆ ਦੇ ਦੂਜੇ ਪਾਸੇ ਅਮਰੀਕਾ ਹੈ। ਉਹ ਜਿਹੜੀਆਂ ਸਾਰੀਆਂ ਜਿਹੜੀਆਂ ਇਮਾਰਤਾਂ ਦੀਂਹਦੀਆਂ ਨੇ, ਉਹ USA ਦੀਆਂ ਨੇ। ਤੇ ਉਹ ਦੇਖੋ ਪਾਣੀ ਦੇ ਵਿੱਚ ਜਿਹੜੀਆਂ ਬੱਤਕਾਂ ਨੇ, ਉਹ ਕਿਵੇਂ ਤਰਦੀਆਂ ਫਿਰਦੀਆਂ ਨੇ। ਤੇ ਇੱਧਰ ਆਹ ਲੋਕਾਂ ਨੇ ਕਿਸ਼ਤੀਆਂ ਰੱਖੀਆਂ ਹੋਈਆਂ ਨੇ ਤੇ ਇਹਨਾਂ ਦੇ ਬੈਕ ਯਾਰਡ ਨੇ ਜਿਹੜੇ, ਉਹ ਇਸ ਰਿਵਰ ਨਾਲ ਲੱਗਦੇ ਨੇ। ਤੇ ਆਹ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਅਮਰੀਕਾ ਦੇ ਘਰ, ਅਮਰੀਕਾ ਦੀਆਂ ਇਮਾਰਤਾਂ। ਸੇ ਪਰਲੇ ਪਾਸੇ ਜਿਹੜੀ ਹੈਗੀ ਆ ਉਹ GM ਦੀ, ਜਿਹੜੇ ਕਾਰਾਂ ਬਣਾਉਂਦੇ ਨੇ, ਉਹਨਾਂ ਦੀ ਜਿਹੜੀ ਫੈਕਟਰੀ ਹੈ ਉਹ ਵੀ ਦਿਸਦੀ ਹੈ ਉੱਪਰ। ਸੋ ਅੱਜ ਧੁੱਪ ਬਹੁਤ ਹੈ, ਤੋ ਇਸ ਕਰਕੇ ਜਿਹੜੀ ਮੈਂ ਵੱਡੀ ਟੋਪੀ ਹੈ ਉਹ ਲਈ ਹੈ, ਸਨਸਕਰੀਨ ਵੀ ਲਾਈ ਹੋਈ ਹੈ, ਕਿਉਂਕਿ ਤੇਜ਼ ਧੁੱਪ ਹੈ ਤੇ ਕਈ ਵਾਰ ਤੁਹਾਡਾ ਜਿਹੜਾ ਸਕਿਨ ਬਰਨ ਹੋ ਜਾਂਦਾ ਹੈ। ਤੇ ਖਾਸ ਤੌਰ ਤੇ ਮੈਂ ਜੋ ਅੰਡਰ ਟਰੀਟਮੈਂਟ ਹਾਂ, ਮੇਰੇ ਤਾਂ ਬਹੁਤ ਛੇਤੀ ਹੁੰਦਾ ਹੈ, ਬਹੁਤ ਛੇਤੀ ਜਿਹੜਾ ਹੈਗਾ ਸਨਬਰਨ ਹੋ ਜਾਂਦਾ ਹੈ। ਸੋ ਇੱਥੇ ਸਟੋਨ ਪਏ ਨੇ ਕੰਢਿਆਂ ਤੇ, ਤੇ ਬਹੁਤ ਸਾਰੇ ਇੱਥੇ ਵੱਡੇ ਜਹਾਜ਼ ਲੰਘਦੇ ਨੇ। ਉਹ ਦੇਖੋ ਕਿਸ਼ਤੀ ਆ ਰਹੀ ਹੈ ਤੇ ਲੋਕ ਇੰਜੋਏ ਕਰਦੇ ਨੇ। ਤੇ ਇਹ ਜਿਹੜੇ ਪਾਣੀ ਕੋਲ ਨੇ ਲੋਕ ਨਾ, ਇਹਨਾਂ ਨੂੰ ਕਿਸ਼ਤੀਆਂ ਦਾ ਜਾਂ ਪਾਣੀ ਵਾਲੀਆਂ ਖੇਡਾਂ ਦਾ ਬੜਾ ਸ਼ੌਂਕ ਹੈ। ਸੋ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਲੰਮਾ ਸਮਾਂ ਪਹਿਲਾਂ ਤੇ ਅਮਰੀਕਾ ਤੇ ਕੈਨੇਡਾ ਦੀ ਇੰਨੀ ਬਣਦੀ ਨਹੀਂ ਸੀ। ਤੇ ਇਹ ਜਿਹੜਾ ਦਰਿਆ ਏ, ਇਹਨੂੰ ਪਾਰ ਕਰਕੇ ਜਿਹੜੇ ਸਲੇਵਸ ਸੀ ਜਾਂ ਅਮਰੀਕਾ ਦੇ ਵਿੱਚ ਜਿਹੜੇ ਅਫਰੀਕਾ ਤੋਂ ਗੁਲਾਮ ਲੈ ਕੇ ਆਏ ਜਾਂਦੇ ਸੀਗੇ, ਤਾਂ ਉਹ ਵੀ ਦਰਿਆ ਟੱਪ ਕੇ ਵੱਡੀ ਤਾਦਾਦ ਦੇ ਵਿੱਚ ਇੱਧਰ ਨੂੰ ਆ ਜਾਂਦੇ ਸੀ, ਆਪਣੇ ਜਿਹੜੇ ਮਾਲਕ ਨੇ ਉਹਨਾਂ ਤੋਂ ਭੱਜ ਕੇ ਜਾਂ ਉਹਨਾਂ ਦੇ ਜ਼ੁਲਮ ਤੋਂ ਤੰਗ ਆ ਕੇ। ਸੋ ਆਹ ਦੇਖੋ ਕਿੰਨੀਆਂ ਕਿਸ਼ਤੀਆਂ ਹੀ ਕਿਸ਼ਤੀਆਂ ਖੜ੍ਹੀਆਂ ਨੇ। ਤੋਂ ਪਹਿਲਾਂ ਆਪਾਂ ਉੱਥੇ ਤੁਰ ਕੇ ਗੇੜਾ ਕੱਢਿਆ ਤੇ ਆਹ ਇੱਕ ਜਹਾਜ਼ ਆ ਰਿਹਾ ਤੇ ਮਾਲਵਾਹਕ ਜਹਾਜ਼ ਵੀ ਹਨ ਤੇ ਟਰੈਵਲ ਵਾਲੇ ਵੀ ਹਨ, ਜਿਨ੍ਹਾਂ ਦੇ ਵਿੱਚ ਸੈਲਾਨੀ ਨੇ ਜਿਹੜੇ ਉਹ ਯਾਤਰਾ ਵੀ ਕਰਦੇ ਨੇ। ਸੋ ਇੱਥੇ ਜਿਹੜਾ ਹੈਗਾ ਲੋਕ ਕਾਫੀ ਇੰਜੋਏ ਕਰਨ ਆਉਂਦੇ ਨੇ। ਸੋ ਕਈ ਵਾਰ ਅਸੀਂ ਆਲੇ ਦੁਆਲੇ ਨਹੀਂ ਜਾਂਦੇ ਤੋ ਬਹੁਤ ਖੂਬਸੂਰਤ ਹੁੰਦਾ। ਤਾਂ ਮੁੜ ਕੇ ਫੇਰ ਆਪਾਂ ਆ ਗਏ ਹਾਂ ਆਪਣੀ ਕਾਟੇਜ ਦੇ ਵਿੱਚ।
ਤੇ ਇਹ ਸੜਕਾਂ ਨੇ ਤੇ ਹੁਣ ਆਪਾਂ ਜਾਵਾਂਗੇ ਇੱਕ ਸਟੋਰ ਵੱਲ ਤੇ ਉੱਥੇ ਵੀ ਗੇੜਾ ਮਾਰ ਕੇ ਆਵਾਂਗੇ ਤੇ ਨਾਲ ਦੀ ਨਾਲ ਆਪਾਂ ਜਿਹੜਾ ਹੈਗਾ ਉਹ ਆਲਾ ਦੁਆਲਾ ਦੇਖਦੇ ਹਾਂ। Amherstburg ਜਿਹੜਾ ਇਹ ਸ਼ਹਿਰ ਦਾ ਨਾਮ ਹੈ ਤੇ ਜਿੱਥੇ ਆਪਾਂ ਆਏ ਹੋਏ ਹਾਂ, ਤਾਂ ਇਸ ਤਰ੍ਹਾਂ ਪਾਰਕਾਂ ਦੇ ਵਿੱਚ ਨੇ ਜਿਹੜੇ ਉਹ ਬੈਂਚ ਲੱਗੇ ਹੁੰਦੇ ਨੇ। ਸੋ ਆਹ ਜਿਹੜੇ ਮੈਂ ਪਾਰਕ 'ਚ ਤੁਹਾਨੂੰ ਲੈ ਕੇ ਆਇਆ ਤਾਂ ਇਹ ਇੰਨਾ ਖੂਬਸੂਰਤ ਪਾਰਕ ਸੀ। ਆਹ ਦੇਖੋ ਜਿਹੜੀਆਂ ਤੋਪਾਂ ਨੇ ਨਾ, ਇਹ ਤੋਪਾਂ ਲੱਗੀਆਂ ਹੋਈਆਂ ਨੇ ਤੇ ਕਿਉਂਕਿ ਜਿਵੇਂ ਬਾਰਡਰ 'ਤੇ ਲੱਗੀਆਂ ਹੁੰਦੀਆਂ ਨੇ ਤਾਂ ਇਵੇਂ ਪੁਰਾਣੇ ਜ਼ਮਾਨਿਆਂ ਦੇ ਵਿੱਚ ਤੇ ਇਹ ਤੋਪਾਂ ਲੱਗੀਆਂ ਹੁੰਦੀਆਂ ਸੀ ਤਾਂ ਕਿ ਜੇ ਅਮਰੀਕਾ ਵਾਲੀ ਸਾਈਡ ਤੋਂ ਜਿਹੜੇ ਡਰੱਗ ਵੇਚਣ ਵਾਲੇ ਨੇ, ਸਮਗਲਰ ਜਾਂ ਇਲੀਗਲ ਐਂਟਰੀ ਕਰਨ ਵਾਲੇ ਜਿਹੜੇ ਲੋਕ ਨੇ ਉਹ ਆਉਣ ਤਾਂ ਉਹਨਾਂ ਤੋਂ ਉਹਨਾਂ ਨੂੰ ਰੋਕਿਆ ਜਾ ਸਕੇ। ਮਾਫ ਕਰਨਾ। ਸੋ ਇਹ ਜਿਹੜਾ ਪਾਰਕ ਹੈ ਇਹ ਬਹੁਤ ਹੀ ਖੂਬਸੂਰਤ ਹੈ ਤੇ ਤੁਸੀਂ ਦੇਖੋ ਕਿਤੇ ਤੁਹਾਨੂੰ ਕੋਈ ਪੇਪਰ ਜਾਂ ਕੋਈ ਕੂੜਾ ਕਰਕਟ ਕਿਤੇ ਨਹੀਂ ਮਿਲੇਗਾ। ਤਾਂ ਫੁੱਲਾਂ ਨੂੰ ਇੰਨਾ ਮੇਨਟੇਨ ਰੱਖਿਆ ਹੈ, ਬਹੁਤ ਸਾਰੇ ਮਾਲੀ ਇੱਥੇ ਸਾਰਾ ਦਿਨ ਕੰਮ ਕਰਦੇ ਰਹਿੰਦੇ ਨੇ। ਹਰ ਤਰ੍ਹਾਂ ਦੇ ਜਿਹੜੇ ਫੁੱਲ ਨੇ, ਹਰ ਤਰ੍ਹਾਂ ਦੀ ਜਿਹੜੀ ਵੈਰਾਈਟੀ ਹੈ ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲਦੀ ਹੈ। ਤੇ ਨਾਲ ਦੀ ਨਾਲ ਜਿਹੜਾ ਗਰਾਸ ਹੈ, ਜਿਹੜਾ ਘਾਹ ਹੈ, ਉਹ ਬਹੁਤ ਸੁਚੱਜੇ ਤਰੀਕੇ ਨਾਲ ਕੱਟਿਆ ਗਿਆ। ਤੇ ਜਦੋਂ ਤੁਸੀਂ ਇਸ ਪਾਰਕ ਦੇ ਵਿੱਚ ਆ ਜਾਂਦੇ ਆ ਨਾ, ਤਾਂ ਇੱਕ ਕਿਸਮ ਦਾ ਇਹ ਬਹੁਤ ਜਿਹੜਾ ਦੇਖਣਯੋਗ ਬਾਗ ਹੈ ਤੇ ਤੁਹਾਡੀ ਰੂਹ ਖੁਸ਼ ਹੋ ਜਾਂਦੀ ਹੈ। ਤੇ ਕੁਛ ਇਹਨਾਂ ਨੇ ਹਿਸਟੋਰੀਕਲ ਮੋਨੂਮੈਂਟਸ ਬਣਾਏ ਹੋਏ ਨੇ। ਆਹ ਦੇਖੋ, ਤੇ ਆਹ ਜਿਹੜੇ ਫੌਜੀ ਨੇ ਤੇ ਇਹ ਜਿਹੜਾ ਬੰਦਾ ਉੱਧਰੋਂ ਕੋਈ ਅਮਰੀਕਾ ਵਾਲੀ ਸਾਈਡ ਤੋਂ ਆਇਆ ਹੈ ਬਾਰਡਰ ਕ੍ਰਾਸ ਕਰਕੇ ਜਾਂ ਦਰਿਆ ਕ੍ਰਾਸ ਕਰਕੇ, ਕਿਸ ਤਰ੍ਹਾਂ ਉਹਨਾਂ ਨੂੰ ਰੋਕਦੇ ਨੇ, ਸੋ ਕਿਸ ਤਰ੍ਹਾਂ ਕੰਮ ਕਰਦੇ ਨੇ। ਤੇ ਤੋਪ ਵੀ ਲੱਗੀ ਹੋਈ ਹੈ ਤੇ ਹਿਸਟਰੀ 'ਚੋਂ ਇਹ ਜਿਹੜੇ ਦ੍ਰਿਸ਼ ਨੇ ਉਹ ਲੈ ਕੇ ਇੱਥੇ ਸਥਾਪਿਤ ਕੀਤੇ ਗਏ ਨੇ ਤਾਂ ਕਿ ਕੈਨੇਡਾ ਦੇ ਜਿਹੜੇ ਯੰਗ ਜਨਰੇਸ਼ਨ ਹੈ ਜਾਂ ਕੋਈ ਵੀ ਸਾਡੇ ਵਰਗਾ ਜਿਹੜਾ ਇੱਥੇ ਘੁੰਮਣ ਆਉਂਦਾ ਤਾਂ ਉਹਨਾਂ ਨੂੰ ਪਤਾ ਲੱਗ ਸਕੇ। ਸੋ ਆਹ ਜਿਹੜੀ ਹਿਸਟਰੀ ਹੈ ਨਾ, ਇਸ ਤਰ੍ਹਾਂ ਦੇ ਇਹਨਾਂ ਨੇ ਲਾਏ ਹੋਏ ਨੇ ਤੇ ਸਾਰੇ ਪਾਸੇ ਇਹਦੇ ਵਿੱਚ ਦੱਸਿਆ ਹੋਇਆ ਕਿ ਅੱਜ ਤੋਂ ਇੰਨੇ ਸਾਲ ਪਹਿਲਾਂ ਇਹ ਕਿਸ ਤਰ੍ਹਾਂ ਦਾ ਹੁੰਦਾ ਸੀ ਤੇ ਬਾਰਡਰ ਹੈ ਜਿਹੜਾ ਉਹ ਕਿਸ ਤਰ੍ਹਾਂ ਸੁਰੱਖਿਅਤ ਕੀਤਾ ਜਾਂਦਾ ਸੀ ਤੇ ਮਿਲਟਰੀ ਦਾ ਕੀ ਰੋਲ ਸੀ, ਕਿਹੜੇ ਜਨਰਲ ਸੀ ਜਾਂ ਕਿਹੜੇ ਹੋਰ ਲੋਕ ਸੀਗੇ ਤੇ ਜਿਨ੍ਹਾਂ ਨੇ ਉਸ ਵਕਤ ਇਹ ਜਿਹੜਾ ਹੈਗਾ ਸਾਰਾ ਕੈਨੇਡਾ ਦੀ ਰੱਖਿਆ ਵੀ ਕੀਤੀ ਤੇ ਇਹਨੂੰ ਇੱਕ ਵਧੀਆ ਮੁਲਕ ਬਣਾਇਆ। ਸੋ ਆਹ ਦੇਖੋ, ਆਹ ਫੁੱਲ ਨੇ ਜਿਹੜੇ ਜੇ ਤਾਜ਼ੇ ਲਾਏ ਗਏ ਨੇ ਤੇ ਆਲੇ ਦੁਆਲੇ ਜਿਹੜੇ ਦਰਖਤ ਨੇ ਉਹ ਬੜੇ ਖੂਬਸੂਰਤ ਨੇ। ਟਾਈਮ ਸਿਰ ਉਹਨਾਂ ਨੂੰ ਟ੍ਰਿਮ ਕਰਨਾ, ਘਾਹ ਨੂੰ ਟ੍ਰਿਮ ਕਰਨਾ, ਬੂਟਿਆਂ ਨੂੰ ਖਾਦ ਪਾਉਣਾ, ਬੂਟਿਆਂ ਨੂੰ ਮਤਲਬ ਜਿਵੇਂ ਹੁਣ ਗਰਮ ਮੌਸਮ ਹੈ ਜਿਹੜਾ ਤੋਂ ਬਚਾ ਕੇ ਰੱਖਣਾ, ਤੋ ਇਹ ਸਾਰਾ ਇਹਨਾਂ ਮਾਲੀਆਂ ਦੀ ਜ਼ਿੰਮੇਵਾਰੀ ਹੈ। ਮਾਲੀ ਮਤਲਬ ਇੱਥੇ ਗੌਰਮੈਂਟ ਦੇ ਜਿਹੜੇ ਹੁੰਦੇ ਨੇ ਉਹ ਸਾਡੇ ਵਰਗੇ ਨਹੀਂ ਹੁੰਦੇ ਉੱਥੇ ਕਿ ਮਾਲੀ ਕੋਈ ਆਮ ਜਿਹਾ ਬੰਦਾ ਹੁੰਦਾ ਅਤੇ ਗੌਰਮੈਂਟ ਦੀਆਂ ਨੌਕਰੀਆਂ ਨੇ ਅਤੇ ਉਹ ਜਿਹੜੇ ਲੋਕਾਂ ਨੇ ਇਸ ਤਰ੍ਹਾਂ ਦੇ ਜਿਨ੍ਹਾਂ ਕੋਲ ਐਕਸਪੀਰੀਅੰਸ ਹੈਗਾ ਉਹਨਾਂ ਨੂੰ ਹਾਇਰ ਕੀਤਾ ਜਾਂਦਾ ਹੈ।
ਸੋ ਮੈਂ ਵੀ ਇਸ ਨੂੰ ਕਾਫੀ ਇੰਜੋਏ ਕੀਤਾ, ਇਸ ਪਾਰਕ ਨੂੰ ਘੁੰਮਿਆ ਫਿਰਿਆ, ਆਲਾ ਦੁਆਲਾ ਦੇਖਿਆ ਅਤੇ ਉਹ ਤੁਹਾਨੂੰ ਮੈਂ ਨਾਲ ਦੀ ਨਾਲ ਜਿਹੜਾ ਹੈਗਾ ਉਹ ਦਿਖਾ ਰਿਹਾ, ਤਾਂ ਕਿ ਤੁਸੀਂ Amherstburg ਜਿਹੜਾ ਹੈਗਾ ਵਿੰਡਸਰ ਦੇ ਕੋਲ ਇਹ ਜਿਹੜਾ ਛੋਟਾ ਜਿਹਾ ਸ਼ਹਿਰ ਹੈ, ਇੱਥੇ ਆਵੋ ਤਾਂ ਤੁਸੀਂ ਜਿਹੜਾ ਇਸ ਪਾਰਕ ਨੂੰ ਵੇਖ ਸਕਦੇ ਹੋ। ਇਹ ਹਿਸਟੋਰੀਕਲ ਪਾਰਕ ਹੈ ਅਤੇ ਵਿਰਾਸਤ ਨਾਲ ਜੁੜਿਆ ਹੋਇਆ ਪਾਰਕ ਹੈ। ਅਤੇ ਜਦੋਂ ਤੁਸੀਂ ਇੱਥੇ ਆ ਕੇ ਪਾਓਗੇ ਨਾ ਹਿਸਟੋਰੀਕਲ ਪਾਰਕ, ਤਾਂ ਤੁਹਾਨੂੰ ਸਾਰਾ ਕੁਛ ਇਸ ਦੀ ਇਨਫੋਰਮੇਸ਼ਨ ਹੈ ਜਿਹੜੀ ਉਹ ਨਿਕਲ ਆਵੇਗੀ। ਤਾਂ ਮੈਂ ਇਸ ਦਾ ਲਿੰਕ ਵੀ ਦੇ ਦੇਵਾਂਗਾ ਜਿਹੜਾ ਮੇਰੇ ਪਾਸ ਹੈ, ਤਾਂ ਕਿ ਜਦੋਂ ਤੁਸੀਂ ਘੁੰਮਣ ਆਵੋ ਅਤੇ ਦੇਖੋ ਕਿੰਨੇ ਬੈਂਚ ਨੇ ਜਿਹੜੇ ਉਹ ਲੱਗੇ ਹੋਏ ਨੇ ਬੈਠਣ ਨੂੰ। ਜੇ ਤੁਹਾਡੇ ਨਾਲ ਕੋਈ ਸਿਆਣਾ ਬੰਦਾ ਹੈ ਜਾਂ ਸਿੱਕ ਹੈ, ਨਹੀਂ ਤੁਰ ਸਕਦਾ ਜਾਂ ਗਰਮੀ ਸਰਦੀ ਜ਼ਿਆਦਾ ਲੱਗਦੀ ਹੈ, ਤਾਂ ਉਹ ਇੱਥੇ ਬੈਠ ਵੀ ਸਕਦਾ ਹੈ। ਸੋ ਇਸ ਪਾਰਕ ਦੇ ਵਿੱਚ ਖੂਬਸੂਰਤ ਪਬਲਿਕ ਵਾਸ਼ਰੂਮ ਬਣੇ ਹੋਏ ਨੇ, ਸੋ ਉੱਥੇ ਜਾਇਆ ਜਾ ਸਕਦਾ ਹੈ ਐਨੀ ਟਾਈਮ। ਤੋ ਇਹ ਜਿਹੜੀ ਸਹੂਲਤ ਹੈ ਇੱਥੇ ਇਸ ਤਰ੍ਹਾਂ ਦੀਆਂ ਉਹ ਬਹੁਤ ਵਧੀਆ ਨੇ। ਆਲੇ ਦੁਆਲੇ ਕੌਫੀ ਸ਼ੋਪਾਂ ਨੇ, ਟਿਮ ਹੋਰਟਨਸ ਹਨ ਅਤੇ ਸਟਾਰਬਕਸ ਹਨ ਅਤੇ ਹੋਰ ਜਿਹੜੀਆਂ ਦੁਕਾਨਾਂ ਹਨ ਅਤੇ ਉਹ ਵੀ ਹਨ। ਤੋ ਇਸ ਤਰ੍ਹਾਂ ਦੇ ਜਿਹੜੇ ਫਲਾਵਰ ਬੈੱਡ ਨੇ ਉਹ ਬਣਾਏ ਹੋਏ ਨੇ। ਤੁਸੀਂ ਕੋਈ ਆਪਣੀ ਕਿਤਾਬ ਲੈ ਕੇ, ਕੰਪਿਊਟਰ ਲੈ ਕੇ ਇੱਥੇ ਬੈਠ ਜਾਓ, ਮਨ ਨੂੰ ਸ਼ਾਂਤੀ ਆ ਜਾਂਦੀ ਹੈ। ਅਤੇ ਆਹ ਲਿਖਿਆ ਹੋਇਆ ਸ਼ਹਿਰ ਦਾ ਨਾਂ Amherstburg ਅਤੇ ਜਿੱਥੇ ਪਾਰਕ ਹੈ ਜਿਹੜਾ ਉਹ ਬਣਿਆ ਹੋਇਆ ਹੈ। ਅਤੇ ਆਹ ਦੇਖੋ, ਅਤੇ ਦਰਿਆ ਦਾ ਪਾਣੀ ਦੇਖੋ ਕਿੰਨਾ ਸਾਫ਼ ਹੈ। ਉਹ ਇੱਕ ਮਾਲਵਾਹਕ ਜਹਾਜ਼ ਆ ਰਿਹਾ ਅਤੇ ਵਿਚਕਾਰ ਜਿਹੜਾ ਆਈਲੈਂਡ ਹੈ ਉਹ ਕਿੰਨਾ ਖੂਬਸੂਰਤ ਲੱਗਦਾ ਹੈ, ਠੀਕ ਆ। ਅਤੇ ਆਹ ਜਿਹੜਾ ਜਹਾਜ਼ ਹੈ, ਇਹ ਜਹਾਜ਼ ਇੱਥੋਂ ਪਤਾ ਨਹੀਂ ਕਿੱਥੇ ਨੂੰ ਜਾਂਦੇ ਨੇ, ਸ਼ਾਇਦ ਕਾਰਾਂ ਲੈ ਕੇ ਕੈਨੇਡਾ ਨੂੰ ਆਉਂਦੇ ਹੋਣ ਜਾਂ ਮਤਲਬ ਕਿਤੇ ਹੋਰ ਪਾਸੇ ਵੀ ਜਾ ਸਕਦੇ ਨੇ। ਅਤੇ ਸਾਡੇ ਟੋਬੀ ਨੇ ਵੀ ਕਾਫੀ ਇੰਜੋਏ ਆ ਜਿਹੜਾ ਉਹ ਕੀਤਾ ਅਤੇ ਕਾਫੀ ਘੁੰਮਿਆ ਫਿਰਿਆ। ਅਤੇ ਇੱਥੇ ਮੋਰਨਿੰਗ ਟਾਈਮ ਦੇ ਵਿੱਚ ਆਹ ਦੇਖੋ ਕੋਈ ਹੋਰ ਲੇਡੀ ਵੀ ਹੈ ਜਿਹੜੀ ਉਹ ਆਪਣੇ ਪੈਟ ਨਾਲ, ਆਪਣੇ ਡੋਗ ਨਾਲ ਆਈ ਹੋਈ ਹੈ। ਸੋ ਮੈਂ ਦੇਖਿਆ ਕਿ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਸੈਰ ਕਰਨ ਆਏ ਹੋਏ ਨੇ ਅਤੇ ਇਹ ਲੋਕ ਸੈਰ ਬਹੁਤ ਕਰਦੇ ਨੇ, ਮੋਰਨਿੰਗ ਵਾਕ, ਅਤੇ ਆਪਣੀ ਹੈਲਥ ਦਾ ਬਹੁਤ ਧਿਆਨ ਰੱਖਦੇ ਨੇ। ਸੋ ਆਪਣੇ ਡੋਗਸ ਨੂੰ ਲੈ ਕੇ ਆਉਂਦੇ ਨੇ ਘੁਮਾਉਣ ਲਈ। ਅਤੇ ਇਸ ਦੇ ਨਾਲ ਨਾਲ ਅਤੇ ਜਿਹੜਾ ਹੈਗਾ ਉਹ ਸਾਈਕਲਿਸਟ ਤੁਹਾਨੂੰ ਕਾਫੀ ਦੇਖਣ ਨੂੰ ਮਿਲਣਗੇ। ਲੋਕ ਸੁਬਾਹ ਸੁਬਾਹ ਸਾਈਕਲ ਚਲਾਉਣ ਆਉਂਦੇ ਨੇ ਅਤੇ ਵੱਡੀ ਉਮਰ ਇਹਨਾਂ ਦੀ, ਇਹਨਾਂ 'ਤੇ ਜਿਹੜੀ ਬਹੁਤਾ ਅਸਰ ਨਹੀਂ ਕਰਦੀ ਜਿਵੇਂ ਸਾਡੇ 'ਤੇ ਕਰਦੀ ਹੈ। ਸੋ ਉਹ ਦੇਖੋ ਕਿੱਡਾ ਵੱਡਾ ਜਹਾਜ਼ ਹੈ ਅਤੇ ਇਹ ਜਿਵੇਂ ਭਰ ਕੇ ਹੀ ਜਾਂਦਾ ਕਾਰਾਂ ਨਾਲ ਜਾਂ ਹੋਰ ਅਮਰੀਕਾ 'ਚੋਂ ਜਿਹੜਾ ਸਮਾਨ ਹੈ ਜਾਂ ਹੋਰ ਮਤਲਬ ਕੁਛ ਹੋ ਸਕਦਾ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਗੋਲਫ ਕਾਰਟਾਂ ਨੇ ਉਹ ਜਿਹੜੇ ਅੰਦਰ ਮੇਨਟੇਨ ਕਰਨ ਵਾਲੇ ਨੇ ਉਹਨਾਂ ਨੇ ਰੱਖੀਆਂ ਹੋਈਆਂ ਨੇ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਮੂਵ ਕਰਨ ਨੂੰ, ਕੋਈ ਛੋਟ ਮੋਟ ਚੀਜ਼ਾਂ ਲੈ ਕੇ ਜਾਣੀਆਂ ਅਤੇ ਜਿਸ ਤਰ੍ਹਾਂ ਪਾਰਕ ਨੂੰ ਮੇਨਟੇਨ ਕਰਨ ਲਈ। ਸੋ ਆਹ ਦੇਖੋ ਇਸ ਤਰ੍ਹਾਂ ਦੇ ਡੈਕੋਰੇਸ਼ਨ ਪੀਸ ਵੀ ਨੇ।
ਆਹ ਜਿਹੜੇ ਇੱਕ ਇਸ ਤਰ੍ਹਾਂ ਦਾ ਬਣਾਇਆ ਹੈ ਵਾਟਰ ਫਾਊਂਟੇਨ, ਸੋ ਜਿਹਦੇ ਵਿੱਚ ਗਾਗਰਾਂ ਜਿਹੀਆਂ ਬਣੀਆਂ ਹੋਈਆਂ ਨੇ। ਸੋ ਆਹ ਸਾਹਮਣੇ ਬਿਲਡਿੰਗ ਹੈ ਤੇ ਆ ਇੱਕ ਹੋਰ ਮੋਨੂਮੈਂਟ ਹੈ। ਤੋ ਇਹ ਮੋਨੂਮੈਂਟ ਜਿਹੜਾ ਹੈਗਾ, ਫੁਹਾਰੇ ਚੱਲ ਰਹੇ ਨੇ, ਉੱਤੇ ਜਿਹੜਾ ਹੈਗਾ ਇੱਕ ਲੇਡੀ ਦੀ ਤਸਵੀਰ ਹੈ, ਇੱਕ ਲੇਡੀ ਦਾ ਜਿਹੜਾ ਸਟੈਚੂ ਹੈ। ਤੇ ਇਹਦੇ ਆਲੇ ਦੁਆਲੇ ਜਿਹੜੇ ਬੈਂਚ ਲੱਗੇ ਹੋਏ ਨੇ ਬੈਠਣ ਨੂੰ, ਤੇ ਤੁਸੀਂ ਇੱਥੇ ਬੈਠ ਕੇ ਕੌਫੀ ਵਗੈਰਾ ਜਿਹੜਾ ਉਹ ਪੀ ਸਕਦੇ ਹੋ। ਕੈਨੇਡਾ ਦੇ ਝੰਡੇ ਲੱਗੇ ਹੋਏ ਨੇ ਤੇ ਉਹ ਸਾਹਮਣੇ ਆ ਜਿਹੜਾ ਉਹ ਇੱਥੋਂ ਦਾ ਬਾਜ਼ਾਰ ਹੈ। ਤੇ ਆਹ ਵਾਸ਼ਰੂਮ ਨੇ, ਪਬਲਿਕ ਵਾਸ਼ਰੂਮ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਬਹੁਤ ਖੂਬਸੂਰਤ ਨੇ। ਕੈਨੇਡਾ ਦਾ ਝੰਡਾ ਝੁੱਲ ਰਿਹਾ ਹੈ। ਆਹ ਸਾਰੀ ਹਿਸਟਰੀ ਹੈ ਜਿਹੜੀ, ਉਹਨਾਂ ਦੇ ਬੋਰਡ ਲੱਗੇ ਹੋਏ ਨੇ, ਹਿਸਟਰੀ ਤੁਸੀਂ ਇੱਥੋਂ ਦੀ ਜਿਹੜੀ ਪੜ੍ਹ ਸਕਦੇ ਹੋ। ਤੇ ਇਹ ਇਸ ਤਰ੍ਹਾਂ ਦੇ ਮੋਨੂਮੈਂਟ ਬਣਾ ਕੇ ਵੀ ਲਿਖੀ ਹੋਈ ਹੈ, ਤੇ ਜਿਹਦੇ ਉੱਪਰ ਕਿਸੇ ਜਨਰਲ ਦੀ ਜਾਂ ਮਿਲਟਰੀ ਦੇ ਕਿਸੇ ਵੱਡੇ ਬੰਦੇ ਦੀ ਤਸਵੀਰ ਹੈ। ਤੇ ਆਹ ਤੋਪਾਂ ਨੇ, ਤੋਪਾਂ ਲੱਗੀਆਂ ਹੋਈਆਂ ਨੇ। ਤੇ ਇਹ ਤੁਸੀਂ ਸਾਰਾ ਜਿਹੜਾ ਉਹ ਜਾਣ ਸਕਦੇ ਹੋ। ਅਸੀਂ ਇਹਨਾਂ ਮੁਲਕਾਂ ਦੇ ਵਿੱਚ ਆ ਗਏ, ਹਰੇਕ ਕੰਟਰੀ ਦੀ ਇੱਕ ਆਪਣੀ ਹਿਸਟਰੀ ਹੁੰਦੀ ਹੈ, ਸੋ ਉਹਦਾ ਸਾਨੂੰ ਕਈ ਵਾਰ ਬਹੁਤਾ ਨਹੀਂ ਪਤਾ ਹੁੰਦਾ। ਤੇ ਫਿਰ ਹੁਣ ਆਪਾਂ ਇੱਥੋਂ ਗੱਡੀ ਚੱਕ ਲਈ ਹੈ ਤੇ ਚੱਲੇ ਹਾਂ ਨਾਲ ਨਾਲ Detroit river ਦੇ। ਤੇ ਆਪਾਂ ਜਿਹੜਾ ਇੱਥੋਂ ਦਾ ਆਲਾ ਦੁਆਲਾ ਹੈ, ਉਹ ਵੀ ਤੁਹਾਨੂੰ ਮੈਂ ਹੋਰ ਦਿਖਾਊਂਗਾ। ਤੇ ਬੜੀਆਂ ਖੁੱਲ੍ਹੀਆਂ ਸੜਕਾਂ ਨੇ, ਟਰੈਫਿਕ ਤੁਸੀਂ ਦੇਖੋ ਕਿ ਕਿੰਨਾ ਘੱਟ ਹੈ ਤੇ ਕਿੰਨਾ ਸੋਹਣਾ ਹੈ ਆਲਾ ਦੁਆਲਾ, ਕਿੰਨਾ ਜਿਹੜਾ ਮੇਨਟੇਨ ਰੱਖਿਆ ਗਿਆ, ਕਿੰਨੇ ਖੂਬਸੂਰਤ ਟਰੀਜ਼ ਨੇ। ਮਜਾਲ ਹੈ ਕਿਸੇ ਤੁਹਾਨੂੰ ਦਰਖਤ ਦੇ ਉੱਪਰ ਕੋਈ ਡਸਟ ਜਾਂ ਧੂੜ ਜਾਂ ਕੋਈ ਦਰਖਤ ਹੈ ਜਿਹੜਾ ਅੱਧਾ ਮਰਿਆ ਮਿਲ ਜਾਏ ਜਾਂ ਘਾਹ ਨਾ ਕੱਟਿਆ ਹੋਵੇ। ਸੋ ਇਹੀ ਹੈਗਾ, ਇਹੀ ਕੈਨੇਡਾ ਦੀ ਖੂਬਸੂਰਤੀ ਹੈ ਕਿ ਇਹਨੂੰ ਦੁਨੀਆ ਦਾ ਪਹਿਲੇ ਨੰਬਰ ਦਾ ਮੁਲਕ ਕਈ ਸਾਲ ਬਣਨ ਦਾ ਮੌਕਾ ਮਿਲਿਆ ਹੈ, ਤਾਂ ਉਹਦੇ ਕਾਰਨ ਇਹੀ ਨੇ। ਭਾਵੇਂ ਜਿਹੜਾ ਹੈਗਾ ਕੈਨੇਡਾ ਹੁਣ ਉਹ ਬਦਲ ਰਿਹਾ ਹੈ, ਕਈ ਸ਼ਹਿਰਾਂ ਦੇ ਵਿੱਚ ਜਿੱਥੇ ਇਮੀਗ੍ਰਾਂਟਸ ਬਹੁਤ ਨੇ, ਉੱਥੇ ਹੁਣ ਉਹ ਪਹਿਲਾਂ ਵਰਗਾ ਜਿਹੜਾ ਤੁਹਾਨੂੰ ਸ਼ਹਿਰਾਂ ਦਾ ਮੇਨਟੇਨ ਰੱਖਣਾ ਉਹ ਤੁਹਾਨੂੰ ਨਹੀਂ ਮਿਲੇਗਾ। ਤੇ ਆਪਾਂ ਇੱਕ ਹੋਰ ਪਾਸੇ ਆ ਗਏ ਹਾਂ ਤੇ ਉਹ ਸਾਹਮਣੇ ਤੁਸੀਂ ਦੇਖਦੇ ਹੋ ਕਿ ਬ੍ਰਿਜ ਹੈ। ਇਹ ਬ੍ਰਿਜ ਅਮਰੀਕਾ ਨੂੰ ਜਾਂਦਾ ਹੈ, ਠੀਕ ਹੈ। ਟਰੱਕ ਨੇ ਜਿਹੜੇ ਇਹਦੇ ਤੋਂ ਅਮਰੀਕਾ ਨੂੰ ਜਾਂਦੇ ਨੇ। ਤੇ ਇਹ ਬ੍ਰਿਜ ਹੈ ਜਿਹੜਾ ਕਹਿੰਦੇ ਇਹ ਨਵਾਂ ਬਣਿਆ। ਤੇ ਉੱਧਰ ਦੂਸਰੇ ਪਾਸੇ ਜਿਹੜਾ ਹੈਗਾ ਉਹ ਐਂਬੈਸਡਰ ਬ੍ਰਿਜ ਹੈ ਤੇ ਇੱਕ ਟਨਲ ਵੀ ਹੈ, ਜਿਹਦੇ ਟਨਲ ਦੇ ਵਿੱਚ ਹੀ ਲੰਘ ਕੇ ਤੁਸੀਂ ਅਮਰੀਕਾ ਨੂੰ ਜਾਂਦੇ ਹੋ, ਤੇ ਜਾਂ ਫਿਰ ਜਿਹੜਾ ਐਂਬੈਸਡਰ ਬ੍ਰਿਜ ਹੈ ਤਾਂ ਉਹਦੇ ਉੱਪਰ 'ਚ ਹੀ ਤੁਸੀਂ ਅਮਰੀਕਾ ਨੂੰ ਜਾਂਦੇ ਹੋ। ਤੇ ਉਹ ਸਾਹਮਣੇ ਤੁਸੀਂ ਦਿਖਦਾ ਨਾ, ਹੁਣ ਆਪਾਂ ਵਿੰਡਸਰ ਆ ਗਏ ਹਾਂ। ਉਹ ਸਾਹਮਣੇ ਜਿਹੜਾ ਬ੍ਰਿਜ ਹੈ ਨਾ, ਉਹ ਐਂਬੈਸਡਰ ਬ੍ਰਿਜ ਹੈ। ਆਹ ਦੇਖੋ, ਤੇ ਇੱਥੇ ਵੀ ਬਹੁਤ ਖੂਬਸੂਰਤ ਪਾਰਕ ਹੈ। ਤੇ ਇੱਥੇ ਵੀ ਜਿਹੜਾ ਹੈਗਾ ਉਹ ਰਿਵਰ ਦੇ ਨਾਲ ਨਾਲ ਜਿਹੜਾ ਹੈਗਾ ਉਹ ਪਾਰਕ ਇਹ ਬਣਿਆ ਹੋਇਆ ਤੇ ਉਹ ਜਿਹੜੇ ਉੱਪਰ ਟਰੱਕ ਜਾ ਰਹੇ ਨੇ, ਉਹਨਾਂ ਨੇ ਬ੍ਰਿਜ ਪਾਰ ਕਰਕੇ ਅਮਰੀਕਾ ਵਾਲੀ ਸਾਈਡ ਜਾਣਾ ਹੈ। ਸੋ ਇੱਕ ਪਾਸੇ ਜਿਹੜਾ ਹੈਗਾ ਉਹ ਕੈਨੇਡਾ ਇਮੀਗ੍ਰੇਸ਼ਨ ਵਾਲਿਆਂ ਦਾ ਹੈਗਾ ਤੇ ਦੂਸਰੇ ਪਾਸੇ ਜਿਹੜਾ ਹੈਗਾ ਉਹ ਅਮਰੀਕਨ ਇਮੀਗ੍ਰੇਸ਼ਨ ਵਾਲਿਆਂ ਦਾ ਹੈਗਾ। ਸੋ ਕੈਨੇਡਾ ਵੱਲੋਂ ਜਦੋਂ ਲੋਕ ਜਾਂਦੇ ਨੇ ਤੇ ਉਹ ਉੱਥੇ ਉਹਨਾਂ ਨੂੰ ਚੈੱਕ ਕੀਤਾ ਜਾਂਦਾ, ਉਹਨਾਂ ਦੇ ਪਾਸਪੋਰਟ ਵਗੈਰਾ ਵੀ ਕਾਹਦੇ ਲਈ ਚੱਲੇ ਹੋ। ਤੋ ਆਹ ਆਪਾਂ ਹੁਣ ਆ ਗਏ ਯੂਨੀਵਰਸਿਟੀ ਤੇ ਇੱਥੇ ਦੇ ਜਿਹੜੇ ਕਲਾਸਰੂਮ ਨੇ ਉਹ ਵੀ ਆਪਾਂ ਦੇਖਾਂਗੇ ਤੇ ਨਾਲ ਦੀ ਨਾਲ ਮੈਂ ਤੁਹਾਨੂੰ ਇਹ ਦਿਖਾ ਰਿਹਾ। ਉਹ ਇੱਕ ਵਾਰ ਐਮਬੈਸਡਰ ਬ੍ਰਿਜ ਨੂੰ ਮੈਂ ਪੂਰਾ ਦਿਖਾ ਦਿੰਦਾ। ਇੱਕ ਪਾਸੇ ਅਮਰੀਕਾ ਹੈ, ਇੱਕ ਪਾਸੇ ਕੈਨੇਡਾ ਹੈ ਤੇ ਟਰੱਕ ਨੇ ਜਿਹੜੇ ਇੱਥੇ ਬਹੁਤ ਲੰਘਦੇ ਨੇ। ਤੇ ਆਹ ਜਿਹੜੀਆਂ ਸਾਹਮਣੇ ਬਿਲਡਿੰਗਾਂ ਨੇ, ਇਹ ਅਮਰੀਕਾ ਦੀਆਂ ਬਿਲਡਿੰਗਾਂ ਨੇ ਤੇ ਉਹ ਜਿਹੜੀ ਸਾਹਮਣੇ ਮੈਂ ਤੁਹਾਨੂੰ ਦਿਖਾਈ ਸੀ, ਉਹ GM ਦੀ ਬਿਲਡਿੰਗ ਹੈ। ਸੋ ਇੱਥੇ ਵੀ ਲੋਕ ਕਾਫੀ ਨੇ ਜਿਹੜੇ ਕਾਰਾਂ ਲੈ ਕੇ ਘੁੰਮਣ ਆਏ ਹੋਏ ਨੇ ਤੇ ਇੱਥੇ ਵੀ ਖੂਬਸੂਰਤ ਵਾਸ਼ਰੂਮ ਨੇ, ਬੈਠਣ ਨੂੰ ਬੈਂਚ ਨੇ ਤੇ ਇੱਥੇ ਵੀ ਕਾਫੀ ਲੋਕ ਨੇ ਜਿਹੜੇ ਉਹ ਮਾਰਨਿੰਗ ਵਾਕ ਕਰ ਰਹੇ ਨੇ, ਸਵੇਰ ਦੀ ਸੈਰ ਕਰਦੇ ਉਹ ਤੁਰੇ ਫਿਰਦੇ ਨੇ। ਸੋ ਉਹ ਦੇਖੋ, ਆਹ ਜਿਹੜੀ ਬਿਲਡਿੰਗ ਹੈ ਨਾ, ਦੋ ਛੋਟੀਆਂ ਬਿਲਡਿੰਗਾਂ, ਇੱਕ ਵੱਡੀ ਹੈ, GM ਦੀ ਬਿਲਡਿੰਗ ਹੈ, ਇੱਥੇ ਗੱਡੀਆਂ ਕਾਰਾਂ ਬਣਦੀਆਂ ਨੇ। ਇਹ ਅਮਰੀਕਾ ਵਾਲੀ ਸਾਈਡ ਹੈ। ਸੋ ਆਹ ਦੇਖੋ ਡੈਕੋਰੇਸ਼ਨ ਪੀਸ ਜਿਹੜੇ ਹੈਗੇ ਉਹ ਪਾਰਕ ਦੇ ਵਿੱਚ ਲਾਏ ਗਏ ਨੇ ਤੇ ਤੁਹਾਨੂੰ ਜਿੱਦਾਂ ਆਨੰਦ ਆ ਜਾਂਦਾ, ਦੇਖਣ ਨੂੰ ਬਹੁਤ ਸੋਹਣਾ ਲੱਗਦਾ ਹੈ। ਤੇ ਇੱਥੇ ਨਾ ਹਰ ਟਾਈਮ ਜਿਹੜੇ ਹੈਗੀ ਆ ਉਹ ਮੇਨਟੇਨੈਂਸ ਹੁੰਦੀ ਰਹਿੰਦੀ ਹੈ ਤੇ ਅਪਡੇਟ ਰੱਖਦੇ ਨੇ ਬਿਲਕੁਲ ਇਹਨੂੰ। ਤੇ ਪਾਣੀ ਦੇ ਵਿੱਚ ਕਿਵੇਂ ਲਹਿਰਾਂ ਨੇ ਜਿਹੜੀਆਂ ਹਵਾ ਨਾਲ ਉਹ ਆ ਰਹੀਆਂ ਨੇ, ਪਾਣੀ ਉੱਪਰ ਥੱਲੇ ਹੋ ਰਿਹਾ ਹੈ ਤੇ ਕਿਸ਼ਤੀਆਂ ਨੇ ਜਿਹੜੀਆਂ ਉਹਨਾਂ ਨਾਲ ਵੀ ਲਹਿਰਾਂ ਬਣ ਰਹੀਆਂ ਨੇ। ਕਿਸ਼ਤੀਆਂ ਚਲਾਉਣ ਦੇ ਸ਼ੌਕੀਨ। ਆਹ ਜਿਹੜੀ ਕਿਸ਼ਤੀ ਹੈ, ਇਹ ਜਿਹੜੇ ਹੁੰਦੇ ਨੇ ਬਾਰਡਰ ਐਂਡ ਸਿਕਿਉਰਿਟੀ ਫੋਰਸ, ਉਹਨਾਂ ਦੀ ਕਿਸ਼ਤੀ ਹੈ ਤੇ ਇਹ ਵੀ ਨਜ਼ਰ ਰੱਖਦੇ ਨੇ ਹਰ ਟਾਈਮ। ਚੰਗਾ ਵੀ ਦੋਸਤੋ, ਇੱਥੇ ਹੀ ਕਰਦੇ ਹਾਂ ਬਸ ਤੇ Major Mangat ਨੂੰ ਦਿਓ ਫਿਰ ਆਗਿਆ, ਤੁਹਾਨੂੰ ਅਗਲੇ ਪਾਰਕ ਦੇ ਵਿੱਚ ਫਿਰ ਲੈ ਕੇ ਚੱਲਦਾ ਹਾਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।